ਸਾਨੂੰ ਪ੍ਰੋਟੀਨ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਚੰਗੀ ਮਾਤਰਾ ਵਿੱਚ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਸੋ ਜਿਹੜਾ ਆਰਡੀਏ ਦੇ ਅਕੋਰਡਿੰਗਲੀ ਅਸੀਂ ਗੱਲ ਕਰ ਦਈਏ ਤਾਂ ਉਸਦੇ ਅਕੋਰਡਿੰਗ ਸਾਨੂੰ ਆਪਣੀ ਡਾਈਟ ਦੇ ਵਿੱਚ ਜਿੰਨਾ ਤੁਹਾਡਾ weight ਹੈ, ਸਪੋਜ਼ ਕਿਸੇ ਦਾ ਸੱਠ ਕਿਲੋ weight ਹੈ, ਤਾਂ ਉਸਦੀ ਡਾਈਟ ਵਿੱਚ ਸੱਠ ਗ੍ਰਾਮ ਪ੍ਰੋਟੀਨ ਜ਼ਰੂਰ ਹੋਣਾ ਚਾਹੀਦਾ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪ੍ਰੋਟੀਨ, ਅਸੀਂ ਸੁਣਦੇ ਹਾਂ ਕਿ ਕੋਈ ਜਿਮ ਜਾ ਰਿਹਾ ਹੈ, ਉਹ ਪ੍ਰੋਟੀਨ ਦੀ ਗੱਲ ਕਰ ਰਿਹਾ, ਉਹ ਕਹਿੰਦਾ, ਅਸੀਂ ਸੋਚਦੇ ਹਾਂ ਸ਼ਾਇਦ ਜਿਹੜੇ ਜਿਮ ਜਾਂਦੇ ਨੇ, ਬਹੁਤ ਜ਼ਿਆਦਾ ਐਕਸਰਸਾਈਜ਼ ਕਰ ਰਹੇ ਨੇ, ਉਹਨਾਂ ਨੂੰ ਹੀ ਪ੍ਰੋਟੀਨ ਚਾਹੀਦਾ। ਬਿਲਕੁਲ ਵੀ ਨਹੀਂ। ਹਰ ਇੱਕ ਪਰਸਨ, ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਵੱਡਾ ਹੈ, ਚਾਹੇ ਕਿ ਕੋਈ ਬਜ਼ੁਰਗ ਹੈ, ਸਭ ਨੂੰ ਹੀ ਪ੍ਰੋਟੀਨ ਚੰਗੀ ਮਾਤਰਾ ਵਿੱਚ ਜ਼ਰੂਰ ਚਾਹੀਦਾ ਹੈ। ਪ੍ਰੋਟੀਨ ਦੇ ਨਾਲ ਪ੍ਰੋਟੀਨ ਕੰਮ ਕੀ ਕਰਦਾ, ਪਹਿਲਾਂ ਤਾਂ ਇਹ ਸੁਣੋ। ਪ੍ਰੋਟੀਨ ਸਾਡੇ ਬਾਡੀ ਦੀ ਗਰੋਥ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਕੋਈ ਵੀ ਮੇਨਟੇਨੈਂਸ ਜੋ ਸਾਡੀ ਬਾਡੀ ਵਿੱਚ ਚਾਹੀਦੀ ਹੈ, ਉਹ ਵੀ ਪ੍ਰੋਟੀਨ ਦੇ ਨਾਲ ਹੁੰਦੀ ਹੈ। ਸਾਡੀ ਬਾਡੀ ਵਿੱਚ ਇਮਿਊਨਿਟੀ ਦੇ ਲਈ ਬਹੁਤ ਜ਼ਰੂਰੀ ਹੈ। ਅਸੀਂ ਜਿਵੇਂ ਫੇਸ ਦੀ ਗੱਲ ਕਰਦੇ ਹਾਂ, ਆਪਣੇ ਹੇਅਰਸ ਦੀ ਗੱਲ ਕਰਦੇ ਹਾਂ, ਕੋਲੇਜਨ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ, ਉਹ ਸਭ ਕੁਝ ਪ੍ਰੋਟੀਨ ਦੇ ਨਾਲ ਹੀ ਸਾਨੂੰ ਮਿਲਣ ਜਾ ਰਿਹਾ। ਅਸੀਂ ਕਈ ਤਰ੍ਹਾਂ ਦੀ ਕੋਲੇਜਨ ਕਰੀਮਸ ਦੀ ਵੀ ਅੱਜ ਕੱਲ੍ਹ ਗੱਲ ਸੁਣਦੇ ਹਾਂ, ਹੇਅਰਸ ਦੇ ਲਈ ਵੀ ਕਈ ਤਰ੍ਹਾਂ ਦੇ ਕੋਲੇਜਨ ਪ੍ਰੋਡਕਟਸ ਆਉਂਦੇ ਨੇ, ਪਰ ਉੱਪਰੋਂ ਲਗਾਏ ਦਾ ਇੰਨਾ ਫਾਇਦਾ ਨਹੀਂ ਹੋਣ ਵਾਲਾ ਜਦ ਤੱਕ ਤੁਸੀਂ ਆਪਣੀ ਬਾਡੀ ਨੂੰ ਕੋਲੇਜਨ ਯਾਨੀ ਪ੍ਰੋਟੀਨ ਨਹੀਂ ਦੇ ਰਹੇ ਹੋ। ਸੋ ਪ੍ਰੋਟੀਨ, ਕਈ ਤਰ੍ਹਾਂ ਦੇ ਪ੍ਰੋਟੀਨ ਅਮੀਨੋ ਐਸਿਡਸ ਹੁੰਦੇ ਨੇ ਜੋ ਬਾਡੀ ਨੂੰ ਰਿਕੁਆਇਰਡ ਹੁੰਦੇ ਨੇ, ਤੇ ਕਈ ਤਰ੍ਹਾਂ ਦੇ ਐਸੈਂਸ਼ੀਅਲ ਅਮੀਨੋ ਐਸਿਡ ਹੁੰਦੇ ਨੇ ਜੋ ਸਾਡੀ ਬਾਡੀ ਖੁਦ ਨਹੀਂ ਬਣਾ ਪਾ ਰਹੀ ਹੁੰਦੀ ਤੇ ਸਾਨੂੰ ਆਪਣੀ ਡਾਈਟ ਦੇ ਨਾਲ ਲੈਣਾ ਪੈਂਦਾ ਹੈ। ਤੇ ਸਭ ਤੋਂ ਵਧੀਆ ਸੋਰਸ ਅਗਰ ਅਸੀਂ ਮੰਨੀਏ, ਜਿਸ ਨੂੰ ਅਸੀਂ ਕੰਪਲੀਟ ਅਸੀਂ ਕਹਿ ਸਕਦੇ ਹਾਂ ਅਮੀਨੋ ਐਸਿਡ, ਕੰਪਲੀਟ ਪ੍ਰੋਟੀਨ ਸਾਨੂੰ ਜਿਨ੍ਹਾਂ ਤੋਂ ਮਿਲ ਰਿਹਾ ਹੈ, ਦੁੱਧ, ਜੋ ਕਿ ਹਰ ਘਰ ਦੇ ਵਿੱਚ ਹੁੰਦਾ ਹੈ। ਸੋ ਹਰੇਕ ਨੂੰ ਦੁੱਧ ਪੀਣ ਦੀ ਆਦਤ ਜ਼ਰੂਰ ਪਾਣੀ ਚਾਹੀਦੀ ਹੈ, ਪਰ ਹਾਂ, ਇੱਕ ਧਿਆਨ ਜ਼ਰੂਰ ਦੇਣਾ ਹੈ ਕਿ ਤੁਸੀਂ ਟੋਨਡ ਜਾਂ ਡਬਲ ਟੋਨਡ ਜਾਂ ਫੈਟ ਫ੍ਰੀ ਦੁੱਧ ਯੂਜ਼ ਕਰੋ, ਕਿਉਂਕਿ ਅਗਰ ਤੁਸੀਂ ਫੁੱਲ ਕਰੀਮ ਲੈਂਦੇ ਹੋ ਜਾਂ ਫਿਰ ਹਾਫ ਫੈਟ ਵਾਲਾ ਵੀ ਦੁੱਧ ਲੈਂਦੇ ਹੋ ਤਾਂ ਫੈਟ ਦੀ ਕੁਆਂਟੀਟੀ ਬਾਡੀ ਵਿੱਚ ਜ਼ਿਆਦਾ ਹੋ ਜਾਂਦੀ ਹੈ, ਔਰ ਅਸੀਂ ਜੋ ਸਾਡਾ ਖਾਣ ਪੀਣ ਹੁੰਦਾ ਉਸ ਵਿੱਚ ਅਸੀਂ ਆਲਰੇਡੀ ਫੈਟ ਬਹੁਤ ਲੈ ਰਹੇ ਹੁੰਦੇ ਹਾਂ, ਤੇ ਫੈਟ ਨਹੀਂ ਵਧਣਾ ਚਾਹੀਦਾ ਬਾਡੀ ਵਿੱਚ। ਪ੍ਰੋਟੀਨ ਚੰਗੀ ਮਾਤਰਾ ਵਿੱਚ ਮਿਲੇ ਤਾਂ ਉਸ ਦੇ ਲਈ ਤੁਸੀਂ ਸਵੇਰੇ ਅਤੇ ਸ਼ਾਮ ਨੂੰ ਡਬਲ ਟੋਨਡ ਦੁੱਧ ਜ਼ਰੂਰ ਪੀਓ। ਚੰਗੀ ਮਾਤਰਾ ਵਿੱਚ ਉਸ ਦੇ ਨਾਲ ਤੁਹਾਨੂੰ ਪ੍ਰੋਟੀਨ ਮਿਲੇਗਾ। ਦਹੀਂ ਵੀ ਅਸੀਂ ਖਾ ਸਕਦੇ ਹਾਂ, ਜੋ ਸੋ ਬਾਜ਼ਾਰੋਂ ਪੈਕਿੰਗ ਵਾਲਾ ਦਹੀਂ ਅਗਰ ਅਸੀਂ ਗੱਲ ਕਰੀਏ, ਉਹ ਟੋਨਡ ਦੁੱਧ ਦਾ ਹੀ ਬਣਿਆ ਹੁੰਦਾ ਹੈ, ਜਿਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫੈਟ ਨਹੀਂ ਮਿਲੇਗਾ, ਲੇਕਿਨ ਪ੍ਰੋਟੀਨ ਦੀ ਚੰਗੀ ਮਾਤਰਾ ਤੁਹਾਨੂੰ ਜ਼ਰੂਰ ਮਿਲ ਜਾਏਗੀ। ਅਗਰ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਹਾਡੀ ਡਾਈਟ ਦੇ ਵਿੱਚ ਲੰਚ ਵਿੱਚ ਜਾਂ ਡਿਨਰ ਦੇ ਵਿੱਚ ਤੁਸੀਂ ਦਾਲ ਵੀ ਐਡ ਕਰ ਸਕਦੇ ਹੋ। ਕੋਸ਼ਿਸ਼ ਕਰੋ ਸਾਬੁਤ ਦਾਲ ਖਾਓ, ਪਰ ਅਗਰ ਕਿਸੇ ਨੂੰ ਗੈਸਟ੍ਰਿਕ ਪ੍ਰੋਬਲਮ ਹੁੰਦੀ ਹੈ ਸਾਬੁਤ ਦਾਲਾਂ ਨਾਲ ਤਾਂ ਤੁਸੀਂ ਦੂਸਰੀ ਦਾਲ ਵੀ ਖਾ ਸਕਦੇ ਹੋ, ਲੇਕਿਨ ਦਾਲ ਨੂੰ ਐਡ ਜ਼ਰੂਰ ਕਰੋ। ਜਿਨ੍ਹਾਂ ਨੂੰ ਯੂਰਿਕ ਐਸਿਡ ਬਣਨ ਦੀ ਪ੍ਰੋਬਲਮ ਜ਼ਿਆਦਾ ਜ਼ਿਆਦਾ ਹੁੰਦੀ ਹੈ, ਉਹ ਕਦੀ-ਕਦੀ ਦਾਲ ਨੂੰ ਖਾਣ, ਲੇਕਿਨ ਦਾਲ ਬਿਲਕੁਲ ਵੀ ਸਕਿਪ, ਬਿਲਕੁਲ ਵੀ ਅਸੀਂ ਆਊਟ ਨਹੀਂ ਕਰਨੀ ਆਪਣੀ ਡਾਈਟ ਵਿੱਚੋਂ। ਸੋ ਪ੍ਰੋਟੀਨ ਬਹੁਤ ਹੀ ਜ਼ਿਆਦਾ ਸਭ ਤੋਂ ਪਹਿਲਾਂ ਬਹੁਤ ਹੀ ਜ਼ਰੂਰੀ ਹੈ ਅਗਰ ਤੁਸੀਂ ਆਪਣੀ ਸਕਿਨ ਨੂੰ ਚੰਗਾ ਕਰਨਾ ਚਾਹੁੰਦੇ ਹੋ। ਔਰ ਇੱਥੇ ਨਾਲ ਹੀ ਜਿਹੜੇ ਨਾਨ ਵੈਜੀਟੇਰੀਅਨ ਡਾਈਟ ਵੀ ਲੈਂਦੇ ਨੇ, ਉਹ ਐਗ ਵੀ ਦੋ ਖਾ ਸਕਦੇ ਨੇ, ਪਰ ਤੁਸੀਂ ਉਸਦਾ ਯੈਲੋ ਪੋਰਸ਼ਨ ਹਟਾ ਕੇ, ਯਾਨੀ ਬਿਨਾਂ ਯੋਕ ਦੇ ਤੁਸੀਂ ਐਗ ਖਾਣੇ ਹੈ। ਐਗ ਦੇ ਨਾਲ ਬਹੁਤ ਹੀ ਚੰਗਾ ਔਰ ਅਸੈਂਸ਼ੀਅਲ ਪ੍ਰੋਟੀਨ ਜਿਹੜਾ ਅਸੈਂਸ਼ੀਅਲ ਅਮੀਨੋ ਐਸਿਡ ਨੇ, ਉਹ ਸਾਨੂੰ ਐਗ ਵਾਈਟ ਤੋਂ ਮਿਲ ਜਾਂਦੇ ਨੇ। ਨਾਨ ਵੈਜੀਟੇਰੀਅਨ ਹੋ ਤਾਂ ਤੁਸੀਂ ਚਿਕਨ ਜਾਂ ਫਿਸ਼, ਫਿਸ਼ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਬਹੁਤ ਹੀ ਡਾਈਜੈਸਟੇਬਲ ਪ੍ਰੋਟੀਨ ਸਾਨੂੰ ਮਿਲ ਜਾਂਦਾ ਹੈ, ਤਾਂ ਇਹ ਵੀ ਤੁਸੀਂ ਖਾਣਾ ਹੈ। ਲੇਕਿਨ ਇਹ ਯਾਦ ਜ਼ਰੂਰ ਰੱਖਣਾ ਹੈ ਕਿ ਅਸੀਂ ਬਟਰ ਚਿਕਨ ਨਹੀਂ ਖਾਣਾ ਹੈ ਜਾਂ ਫਿਸ਼ ਕਰੀ ਨਹੀਂ ਖਾਣੀ ਹੈ। ਗ੍ਰਿਲਡ, ਸਟੀਮਡ ਵੀ ਤੁਸੀਂ ਬੋਇਲਡ ਜਾਂ ਫਿਰ ਇਸ ਤਰੀਕੇ ਨਾਲ ਲੈਣਾ ਹੈ ਕਿ ਤੁਹਾਨੂੰ ਉਸ ਦੇ ਵਿੱਚ ਗ੍ਰੇਵੀ, ਮਸਾਲੇ, ਆਇਲ, ਬਟਰ, ਘਿਓ ਜ਼ਿਆਦਾ ਨਾ ਹੋਵੇ। ਸਿੰਪਲ ਫਾਰਮ ਦੇ ਵਿੱਚ ਤੁਸੀਂ ਚਿਕਨ ਜਾਂ ਫਿਸ਼ ਨੂੰ ਐਡ ਕਰਨਾ ਆਪਣੀ ਡਾਈਟ ਦੇ ਵਿੱਚ। ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਹਾਲਾਂਕਿ ਮੈਂ ਤੁਹਾਨੂੰ ਪ੍ਰੋਟੀਨ ਦੀ ਮਾਤਰਾ ਦੱਸ ਚੁੱਕੀ ਹਾਂ ਕਿ ਬਹੁਤ ਜ਼ਿਆਦਾ ਵੀ ਪ੍ਰੋਟੀਨ ਆਪਣੀ ਡਾਈਟ ਵਿੱਚ ਨਹੀਂ ਲੈਣਾ, ਬਹੁਤ ਘੱਟ ਵੀ ਨਹੀਂ ਕਰਨਾ। ਘੱਟ ਅਗਰ ਡਾਈਟ ਵਿੱਚ ਲਓਗੇ ਤਾਂ ਤੁਸੀਂ ਦੇਖੋਗੇ ਕਿ ਕਿਸੇ ਵੀ ਤਰ੍ਹਾਂ ਦੀ ਸਾਡੀ ਬਾਡੀ ਵਿੱਚ ਪੇਨਸ ਅਸੀਂ ਕਈ ਵਾਰੀ ਦੇਖਦੇ ਹਾਂ ਹੋ ਰਹੀਆਂ, ਉਹ ਵੀ ਕਿਤੇ ਨਾ ਕਿਤੇ ਰੀਜ਼ਨ ਹੁੰਦਾ ਕਿ ਪ੍ਰੋਟੀਨ ਦੀ ਮਾਤਰਾ ਸਾਡੀ ਬਾਡੀ ਦੇ ਵਿੱਚ ਘੱਟ ਹੈ। ਸੋ ਜਿਵੇਂ ਕਿ ਮੈਂ ਦੱਸਿਆ, ਜਿੰਨਾ weight ਹੈ ਕੇਜੀ ਦੇ ਵਿੱਚ, ਉਨੇ ਗ੍ਰਾਮ ਪ੍ਰੋਟੀਨ ਸਾਨੂੰ ਚਾਹੀਦਾ ਹੀ ਚਾਹੀਦਾ। ਹੁਣ ਇਹ ਨਹੀਂ ਹੈ ਕਿ ਇੱਕ ਗਲਾਸ ਅਗਰ ਅਸੀਂ ਦੁੱਧ ਦਾ ਲਿਆ, ਦੋ ਸੌ ਪੰਜਾਹ ਐਮ ਐਲ ਹੈ, ਤਾਂ ਅਸੀਂ ਸੋਚੀਏ ਕਿ ਇੰਨਾ ਹੀ ਪ੍ਰੋਟੀਨ ਸਾਨੂੰ ਮਿਲ ਗਿਆ। ਬਿਲਕੁਲ ਵੀ ਨਹੀਂ। ਦੁੱਧ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਹੁੰਦਾ ਹੈ, ਉਹ ਪਾਣੀ ਲੈਸ ਹੋ ਜਾਂਦਾ, ਉਸ ਤੋਂ ਬਾਅਦ ਪ੍ਰੋਟੀਨ ਸਾਨੂੰ ਮਿਲਦਾ ਹੈ। ਸੋ ਇੱਥੇ ਧਿਆਨ ਇਹ ਤੁਸੀਂ ਦੇਣਾ। ਨਾਰਮਲੀ ਵੈਜੀਟੇਰੀਅਨਸ ਲਈ ਦੱਸਦਾ, ਸਵੇਰੇ ਸ਼ਾਮ ਤੁਸੀਂ ਦੁੱਧ ਪੀ ਸਕਦੇ ਹੋ। ਆਪਣੇ ਮੀਲ ਦੇ ਵਿੱਚ ਦੋ ਵਾਰ ਅਗਰ ਤੁਸੀਂ ਦਹੀਂ ਲੈ ਰਹੇ ਹੋ ਇੱਕ ਕਟੋਰੀ, ਜਾਂ ਫਿਰ ਨਾਲ ਤੁਸੀਂ ਦਾਲ ਵੀ ਐਡ ਕਰ ਰਹੇ ਹੋ, ਤਾਂ ਡੇਲੀ ਦੀ ਤੁਹਾਡੀ ਪ੍ਰੋਟੀਨ ਦੀ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਹੈ ਇਸ ਦੇ ਨਾਲ। ਅੱਗੋਂ ਅਸੀਂ ਗੱਲ ਕਰੀਏ ਜ਼ਿੰਕ। ਜ਼ਿੰਕ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਰੂਰੀ ਅਸੀਂ ਆਪਣੀ ਬਾਡੀ ਲਈ ਇੱਕ ਮੰਨ ਸਕਦੇ ਹਾਂ। ਨਾਨ ਵੈਜੀਟੇਰੀਅਨ ਡਾਈਟ ਵਿੱਚ ਤਾਂ ਹੁੰਦਾ ਹੀ ਹੈ, ਬਟ ਜਿਹੜੇ ਵੈਜੀਟੇਰੀਅਨਸ ਨੇ ਉਹਨਾਂ ਨੂੰ ਆਪਣਾ ਜ਼ਰੂਰ ਫੋਕਸ ਕਰਨਾ ਚਾਹੀਦਾ, ਜਿਹੜਾ ਵੀ ਜ਼ਿੰਕ ਰਿਚ ਫੂਡ ਹੈ ਤੁਸੀਂ ਉਸ ਨੂੰ ਆਪਣੀ ਡਾਈਟ ਵਿੱਚ ਐਡ ਕਰੋ। ਇਸ ਦੇ ਉੱਪਰ ਵੀ ਮੈਂ ਪ੍ਰੋਪਰ ਵੀਡੀਓ ਜ਼ਰੂਰ ਬਣਾਉਂਗੀ। ਅਗਰ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਿੰਕ ਲਿਖ ਕੇ ਕਮੈਂਟ ਕਰ ਦਿਓ, ਜ਼ਿਆਦਾ ਕਮੈਂਟਸ ਆਉਂਦੇ ਨੇ, ਤਾਂ ਮੈਂ ਜ਼ਿੰਕ ਦੇ ਕੀ ਫਾਇਦੇ ਨੇ, ਖਾਸ ਤੌਰ ਤੇ ਉੱਪਰ ਮੇਲਸ ਦੀ ਆਪਾਂ ਗੱਲ ਕਰੀਏ, ਮੇਲਸ ਦੇ ਲਈ ਜ਼ਿੰਕ ਦੀ ਬਹੁਤ ਹੀ ਜ਼ਿਆਦਾ ਅਹਿਮੀਅਤ ਹੈ, ਅਲੱਗ ਤੋਂ ਇੱਕ ਵੀਡੀਓ ਬਣਾ ਕੇ ਉਸ ਦੇ ਵਿੱਚ ਡਿਟੇਲ 'ਚ ਗੱਲ ਕਰਾਂਗੀ। ਮੋਟੇ ਤੌਰ ਤੇ ਕਵਾਂ, ਜੋ ਜ਼ਿੰਕ ਹੈ ਸਾਡੀ ਬਾਡੀ ਵਿੱਚ ਕੋਈ ਵੀ ਜ਼ਖਮ ਹੁੰਦਾ ਉਸ ਨੂੰ ਹੀਲ ਕਰਨ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਤੇ ਅਗਰ ਅਸੀਂ ਰੀਪਰੋਡਕਟ ਰੀਪਰੋਡਕਟਿਵ ਸਿਸਟਮ ਦੀ ਗੱਲ ਕਰੀਏ, ਉੱਥੇ ਵੀ ਜ਼ਿੰਕ ਦੀ ਬਹੁਤ ਹੀ ਜ਼ਿਆਦਾ ਅਹਿਮੀਅਤ ਹੈ। ਅੱਗੋਂ ਆਪਾਂ ਗੱਲ ਕਰੀਏ ਕਿ ਕਿਹੜੇ ਕਿਹੜੇ ਵਿਟਾਮਿਨਸ ਵੀ ਸਾਨੂੰ ਬਹੁਤ ਐਡ ਕਰਨੇ ਚਾਹੀਦੇ ਨੇ ਅਗਰ ਅਸੀਂ ਆਪਣੇ ਸਕਿਨ ਦੇ ਉੱਪਰ ਛਾਈਆਂ, ਹਾਈਪਰ ਪਿਗਮੈਂਟੇਸ਼ਨ, ਮੈਲਾਜ਼ਮਾ, ਇਹਨਾਂ ਸਭ ਚੀਜ਼ਾਂ ਤੋਂ ਰਾਹਤ ਪਾਣਾ ਚਾਹੁੰਦੇ ਹਾਂ। ਸੋ ਮੈਂ ਬਾਰ-ਬਾਰ ਇੱਥੇ ਗੱਲ ਕਰੂੰਗੀ ਕਿ ਅਸੀਂ ਬਹੁਤ ਸਾਰਾ ਖਰਚਾ ਕਰ ਦਿੰਦੇ ਹਾਂ ਕਰੀਮਸ ਦੇ ਉੱਪਰ, ਲੋਸ਼ਨਸ ਦੇ ਉੱਪਰ, ਫੇਸ਼ੀਅਲ ਕਰਵਾਉਂਦੇ ਹਾਂ ਅਸੀਂ ਬਹੁਤ ਮਹਿੰਗੇ ਮਹਿੰਗੇ, ਅੱਜ ਕੱਲ੍ਹ ਤਾਂ ਐਡਵਾਂਸ ਟਰੀਟਮੈਂਟਸ ਵੀ ਆ ਚੁੱਕੇ ਨੇ। ਸੋ ਉਹੀ ਅਗਰ ਅਸੀਂ ਆਪਣੀ ਡਾਈਟ ਦੇ ਉੱਪਰ ਫੋਕਸ ਕਰਾਂਗੇ ਤਾਂ ਤੁਸੀਂ ਦੇਖੋਗੇ ਤੁਹਾਡੀ ਜਿਹੜੀ ਸਕਿਨ ਹੈ ਪਹਿਲਾਂ ਤੋਂ ਬਹੁਤ ਹੀ ਜ਼ਿਆਦਾ ਤੁਹਾਨੂੰ ਹੈਲਦੀ ਨਜ਼ਰ ਆਏਗੀ ਔਰ ਉਸ ਵਿੱਚ ਏਜਿੰਗ ਵੀ ਜੋ ਹੈ ਤੁਹਾਨੂੰ ਘਟਦੀ ਨਜ਼ਰ ਆਏਗੀ। ਕਈ ਵਾਰੀ ਹੁੰਦਾ ਉਮਰ ਤੋਂ ਪਹਿਲਾਂ ਸਾਨੂੰ ਲੱਗਦਾ ਕਿ ਸਕਿਨ ਬਹੁਤ ਜ਼ਿਆਦਾ ਮੁਰਝਾਈ ਮੁਰਝਾਈ ਲੱਗ ਰਹੀ ਹੈ, ਏਜਿੰਗ ਬਹੁਤ ਜ਼ਿਆਦਾ ਹੁੰਦੀ ਨਜ਼ਰ ਆ ਰਹੀ ਹੈ, ਤਾਂ ਉੱਥੇ ਸਭ ਤੋਂ ਵਧੀਆ ਕੰਮ ਕਰਦਾ ਹੈ ਵਿਟਾਮਿਨ ਸੀ। ਜੀ ਹਾਂ, ਵਿਟਾਮਿਨ ਸੀ ਇੱਕ ਐਂਟੀਆਕਸੀਡੈਂਟ ਹੈ ਜੋ ਕਿ ਫ੍ਰੀ ਰੈਡੀਕਲਸ ਨੂੰ ਸਾਡੀ ਬਾਡੀ ਵਿੱਚੋਂ ਆਊਟ ਕਰਦਾ ਹੈ। ਸੋ ਡੇਲੀ ਰਿਕੁਆਇਰਮੈਂਟ ਹੁੰਦੀ ਹੈ ਸਾਡੀ ਵਿਟਾਮਿਨ ਸੀ ਦੀ। ਇਹ ਨਹੀਂ ਕਿ ਅਸੀਂ ਇੱਕ ਦਿਨ ਖਾ ਲਿਆ ਵਿਟਾਮਿਨ ਸੀ, ਉਸ ਤੋਂ ਬਾਅਦ ਹਫਤਾ ਭਰ ਅਸੀਂ ਵਿਟਾਮਿਨ ਸੀ ਖਾਇਆ ਹੀ ਨਹੀਂ ਔਰ ਅਸੀਂ ਇਹ ਸੋਚਦੇ ਹਾਂ ਕਿ ਹਾਂ, ਮੈਂ ਵਿਟਾਮਿਨ ਸੀ ਖਾਇਆ ਸੀ। ਸੋ ਇਹ ਵਿਟਾਮਿਨ ਇੱਕ ਅਜਿਹਾ ਵਿਟਾਮਿਨ ਹੈ ਵਿਟਾਮਿਨ ਸੀ, ਜੋ ਕਿ ਸਾਡੀ ਡੇਲੀ ਦੀ ਨੀਡ ਹੈ, ਡੇਲੀ ਵਾਸ਼ ਆਊਟ ਹੋ ਜਾਂਦਾ ਜਿੰਨਾ ਐਕਸਟਰਾ ਹੁੰਦਾ। ਸਿਰਫ ਵਿਟਾਮਿਨ ਹੀ ਨਹੀਂ, ਜਿਹੜੇ ਵਿਟਾਮਿਨ ਬੀ ਕੰਪਲੈਕਸ ਦੀ ਵੀ ਆਪਾਂ ਗੱਲ ਕਰੀਏ, ਉਹ ਵੀ ਜੋ ਹੈ ਡੇਲੀ ਦੀ ਰਿਕੁਆਇਰਮੈਂਟ ਹੁੰਦੀ ਹੈ ਸਾਡੀ ਬਾਡੀ। ਅਗਰ ਅਸੀਂ ਇਹਨਾਂ ਸਭ ਚੀਜ਼ਾਂ ਨੂੰ ਆਪਣੀ ਬਾਡੀ ਦੇ ਵਿੱਚ ਮੈਨੇਜ ਕਰਦੇ ਹਾਂ ਤਾਂ ਸਿਰਫ ਸਾਡੀ ਸਕਿਨ ਜਾਂ ਸਾਡੇ ਹੇਅਰਸ ਹੀ ਨਹੀਂ, ਬਲਕਿ ਸਾਡੀ ਓਵਰਆਲ ਹੈਲਥ ਜੋ ਹੈ ਬਹੁਤ ਚੰਗੀ ਹੋ ਸਕਦੀ ਹੈ। ਸੋ ਅਗਰ ਅਸੀਂ ਗੱਲ ਕਰੀਏ ਵਿਟਾਮਿਨ ਸੀ ਰਿਚ ਫੂਡ ਕੀ ਨੇ, ਫਰੂਟਸ ਦੀ ਆਪਾਂ ਗੱਲ ਕਰ ਲਈਏ, ਅਮਰੂਦ। ਅਮਰੂਦ ਦੇ ਵਿੱਚ ਬਹੁਤ ਚੰਗੀ ਮਾਤਰਾ ਵਿੱਚ ਤੁਹਾਨੂੰ ਵਿਟਾਮਿਨ ਸੀ ਮਿਲ ਜਾਂਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਇਸ ਦੇ ਵਿੱਚ ਫਾਈਬਰ ਵੀ ਬਹੁਤ ਚੰਗਾ ਮਿਲ ਜਾਂਦਾ ਹੈ, ਜਿਸ ਦੇ ਨਾਲ ਤੁਹਾਡਾ ਡਾਈਜੈਸਟਿਵ ਸਿਸਟਮ ਵੀ ਬਹੁਤ ਵਧੀਆ ਰਹਿੰਦਾ ਹੈ। ਸੋ ਸਾਡਾ ਡਾਈਜੈਸਟਿਵ ਸਿਸਟਮ ਸਹੀ ਰਹੇਗਾ ਤਾਂ ਸਕਿਨ ਅੱਛੀ ਹੋਏਗੀ, ਹੇਅਰਸ ਚੰਗੇ ਹੋਣਗੇ, ਓਵਰਆਲ ਸਾਡੀ ਬਾਡੀ ਦੀ ਹੈਲਥ ਜਿਹੜੀ ਹੈ ਬਹੁਤ ਅੱਛੀ ਬਣੀ ਰਹੇਗੀ। ਆਂਵਲਾ ਦੇ ਵਿੱਚ ਬਹੁਤ ਚੰਗਾ ਵਿਟਾਮਿਨ ਸੀ ਤੁਹਾਨੂੰ ਮਿਲ ਜਾਏਗਾ, ਮੌਸਮੀ ਹੈ, ਸੰਤਰਾ ਹੈ। ਸਪੈਸ਼ਲੀ ਅਗਰ ਅਸੀਂ ਸਬਜ਼ੀਆਂ ਦੀ ਗੱਲ ਕਰਦੇ ਹਾਂ ਤਾਂ ਜਿੰਨੀਆਂ ਵੀ ਲੀਫੀ ਵੈਜੀਟੇਬਲਸ ਹੁੰਦੀਆਂ ਨੇ, ਉਸ ਨੂੰ ਤੁਸੀਂ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਲੀਫੀ ਵੈਜੀਟੇਬਲਸ ਵਿੱਚ ਵੀ ਬਹੁਤ ਚੰਗਾ ਵਿਟਾਮਿਨ ਸੀ ਤੁਹਾਨੂੰ ਮਿਲ ਜਾਂਦਾ ਹੈ। ਜਦੋਂ ਆਪਾਂ ਵਿਟਾਮਿਨ ਸੀ ਦੀ ਗੱਲ ਕਰਦੇ ਹਾਂ ਤਾਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਹਰ ਕੋਈ ਕਹਿੰਦਾ ਹੈ ਬਾਜ਼ਾਰੋਂ ਸਪਲੀਮੈਂਟ ਲੈ ਲਓ, ਐਸਕੋਰਬਿਕ ਐਸਿਡ ਹੁੰਦਾ ਉਸ ਦੇ ਵਿੱਚ, ਪਰ ਸਭ ਤੋਂ ਜ਼ਿਆਦਾ ਅਸਰ ਜੋ ਹੈ ਨੈਚੁਰਲ ਡਾਈਟ, ਨੈਚੁਰਲ ਫੂਡ ਤੋਂ ਜਿਹੜਾ ਤੁਹਾਨੂੰ ਵਿਟਾਮਿਨ ਸੀ ਮਿਲੇਗਾ, ਉਸ ਨੇ ਹੀ ਤੁਹਾਡੇ ਤੇ ਸਭ ਤੋਂ ਜ਼ਿਆਦਾ ਔਰ ਵਧੀਆ ਅਸਰ ਕਰਨਾ ਹੈ। ਉਸ ਦੇ ਲਈ ਇੱਕ ਈਜ਼ੀ ਫਾਰਮ ਇਹ ਵੀ ਹੋ ਸਕਦੀ ਹੈ ਕਿ ਤੁਸੀਂ ਜਿਹੜਾ ਨਿੰਬੂ ਹੁੰਦਾ ਹੈ ਉਸ ਨੂੰ ਆਪਣੇ ਸੈਲਡ ਦੇ ਉੱਪਰ ਪਾ ਕੇ ਵੀ ਤੁਸੀਂ ਖਾ ਸਕਦੇ ਹੋ, ਨਿੰਬੂ ਨੂੰ ਪਾਣੀ ਪਾਣੀ ਦੇ ਵਿੱਚ ਨਿਚੋੜ ਕੇ ਵੀ ਤੁਸੀਂ ਪੀ ਸਕਦੇ ਹੋ। ਸੋ ਅਗਰ ਤੁਸੀਂ ਲੈਮਨ ਨੂੰ ਵੀ ਪੂਰੇ ਦਿਨ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਯੂਜ਼ ਕਰਦੇ ਹੋ ਤਾਂ ਉਸ ਦੇ ਨਾਲ ਵੀ ਤੁਹਾਨੂੰ ਬਹੁਤ ਚੰਗੇ ਰਿਜ਼ਲਟ ਜ਼ਰੂਰ ਮਿਲਣਗੇ।